ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਰਾੜਾ ਸਾਹਿਬ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ barsi ਨੂੰ ਸਮਰਪਿਤ ਜਿਹੜਾ katari ਨਗਰ ਵੱਲੋਂ ਹਰ ਸਾਲ ਲੰਗਰ ਲਾਇਆ ਜਾ ਰਿਹਾ ਛੋਲੇ ਪੂਰੀਆਂ ਦਾ, ਤੇ ਹੋਰ ਵੀ ਲੰਗਰ ਲਾ ਰਹੇ ਨੇ। ਇੱਥੇ ਬੀਬੀਆਂ ਪੂਰੀਆਂ ਬਣਾ ਰਹੀਆਂ ਨੇ, ਪੂਰੀਆਂ ਵੇਲ ਰਹੀਆਂ ਨੇ ਤੇ ਸੰਗਤ ਬਹੁਤ ਸੇਵਾ ਕਰਦੀ ਹੈ। ਇਹ katari ਪਿੰਡ ਬਹੁਤ ਨਜ਼ਦੀਕੀ ਹੈ ਰਾੜਾ ਸਾਹਿਬ ਦੇ ਨਾਲ, ਕਿਉਂਕਿ katari ਪਿੰਡ ਦਾ ਜਿਹੜਾ ਸੰਬੰਧ ਆ ਬਹੁਤ ਰਾੜਾ ਸਾਹਿਬ ਦੇ ਨਾਲ ਆ, ਕਿਉਂਕਿ ਰਾੜਾ ਸਾਹਿਬ ਤੋਂ ਸੰਤ ਬਾਬਾ ਗੁਰਿੰਦਰ ਸਿੰਘ ਜੀ ਜਿਹੜੇ ਗੁਰਦੁਆਰਾ ਸਾਹਿਬ ਚੜਾਏ ਹੋਏ ਸੀ, ਉਹ ਵੀ katari ਪਿੰਡ ਦੇ ਸੀਗੇ, ਹਨਾ। katari ਪਿੰਡ ਦੇ ਵੱਲੋਂ ਇਹ ਲੰਗਰ ਹਰ ਸਾਲ ਬਹੁਤ ਵੱਡੀ ਪੱਧਰ ਤੇ ਲਾਇਆ ਜਾਂਦਾ, ਹਨਾ। ਛੋਲੇ ਪੂਰੀਆਂ ਦਾ ਲੰਗਰ ਬਹੁਤ ਤਨਦੇਹੀ ਨਾਲ ਸੇਵਾ ਕਰਦੇ ਨੇ ਨੌਜਵਾਨ। ਜਿੱਥੇ ਤੁਸੀਂ ਦੇਖਦੇ ਹੋ ਕਿਤੇ ਰੋਟੀ ਦਾ ਲੰਗਰ ਆ, ਕਿਤੇ ਜਲੇਬੀਆਂ ਦਾ ਲੰਗਰ ਆ, ਇਹ ਛੋਲੇ ਪੂਰੀਆਂ ਦਾ ਲੰਗਰ ਆ ਬਾਈ ਜੀ। ਤੇ ਇਹ ਬਹੁਤ ਤਨਦੇਹੀ ਨਾਲ ਇੱਥੇ ਨੌਜਵਾਨ ਜਿਹੜੇ ਨੇ ਸੇਵਾ ਕਰਦੇ ਨੇ। ਇਹ ਵੱਡੀ ਪਹਿਲ ਕਦਮੀ ਹੈ ਜਿਹੜੇ ਰਾੜਾ ਸਾਹਿਬ ਦਾ। ਦੇਖੋ ਜਿੱਥੇ ਲੰਗਰ ਦੀ ਸੇਵਾ ਕਰਦੇ ਨੇ, ਉੱਥੇ ਨਾਲ ਭਾਂਡੇ ਧੋਣ ਦੀ ਸੇਵਾ, ਭਾਂਡੇ ਧੋਣ ਦੀ ਸੇਵਾ ਤੇ ਨਾਲ ਨੌਜਵਾਨ ਵੀਰ ਮੇਰੇ ਤਨਦੇਹੀ ਨਾਲ ਸੇਵਾ ਕਰ ਰਹੇ ਨੇ, ਕਿਉਂਕਿ ਲੰਗਰ ਬਹੁਤ ਥਾਂ ਥਾਂ ਲੱਗੇ ਨੇ, ਪਰ katari ਵਾਲਿਆਂ ਦਾ ਲੰਗਰ ਇੱਕ ਵੱਖਰਾ ਹੁੰਦਾ, ਕਿਉਂਕਿ ਇਹਨਾਂ ਦਾ ਜਿਹੜਾ ਨੌ ਮਾਸ ਦਾ ਰਿਸ਼ਤਾ ਰਾੜਾ ਸਾਹਿਬ ਨਾਲ ਆ, katari ਪਿੰਡ ਦਾ। ਇਹ ਇੱਥੇ ਨਾਲ ਪ੍ਰਸਾਦੇ ਦਾ ਵੀ ਲੰਗਰ ਤਿਆਰ ਹੁੰਦਾ ਨਾ, ਜਿੱਥੇ ਕਿਸੇ ਨੇ ਛੋਲੇ ਪੂਰੀਆਂ ਛਕਣੀਆਂ ਨੇ ਜਾਂ ਪ੍ਰਸਾਦਾ ਪਾਣੀ ਛਕਣਾ, ਉੱਥੇ ਨਾਲ ਦੀ ਨਾਲ ਦੇਗੇ ਦਾਲਾਂ ਦੇ, ਸਬਜ਼ੀਆਂ ਦੇ ਬਣ ਰਹੇ ਨੇ। ਇਹ katari ਪਿੰਡ ਦੇ ਕਰਾਵਾਂਗੇ ਤੁਹਾਡੀ ਗੱਲਬਾਤ ਨਾ। ਜਿੰਨੇ ਨੌਜਵਾਨ ਨੇ ਸਾਰੇ ਬਹੁਤ ਤਨਦੇਹੀ ਨਾਲ ਪਿੰਡ katari ਦੇ ਨੌਜਵਾਨ ਨੇ, ਪਿੰਡ ਦੇ ਨੌਜਵਾਨ ਨੇ ਜਿੰਨੇ ਜਿਹੜੇ ਲੰਗਰ ਦੀ ਸੇਵਾ ਕਰਦੇ ਨੇ, ਸਮੂਹ ਨਗਰ ਨਿਵਾਸੀ ਪਿੰਡ katari ਕਲਾਂ ਨਜ਼ਦੀਕ ਰਾੜਾ ਸਾਹਿਬ। ਇਹ ਕਿਉਂਕਿ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਜਿਹੜੀ katari ਨਗਰ ਨਾਲ ਬਹੁਤ ਜ਼ਿਆਦਾ ਸੰਬੰਧ ਰੱਖਦੀ ਹੈ ਨੌਜਵਾਨ ਨੇ, ਕਿਉਂਕਿ ਇਹ ਨੌਜਵਾਨ ਜਿੰਨੇ ਵੀ ਨੇ ਰਾੜਾ ਸਾਹਿਬ ਨਾਲ ਪਹਿਲਾਂ ਤੋਂ ਲੰਗਰ ਦੀ ਸੇਵਾ ਕਰਦੇ ਰਹੇ ਨੇ, ਅੱਜ ਦੇ ਨਹੀਂ, ਮੈਂ 30 ਸਾਲ ਪਹਿਲਾਂ ਤੋਂ ਮੈਂ ਗੱਲਾਂ ਕਰਦਾ, ਜਦ ਤੋਂ ਲੰਗਰ ਦੀ ਪ੍ਰਥਾ ਚੱਲਦੀ ਆ, ਜਦ ਤੋਂ ਹੀ ਲੰਗਰ ਦੇ ਨੌਜਵਾਨ ਇਹ ਸੇਵਾ ਕਰਦੇ ਨੇ ਪਿੰਡ katari ਦੇ। ਇਹਨਾਂ ਨਾਲ ਕਰਾਵਾਂਗੇ ਗੱਲਬਾਤ। ਤੇ ਅੱਜ ਇਹਨਾਂ ਨੇ ਛੋਲੇ ਪੂਰੀਆਂ ਦਾ ਲੰਗਰ, ਇੱਥੇ ਪ੍ਰਸਾਦੇ ਦਾ ਲੰਗਰ ਹੈ ਨਾ, ਹਰ ਇੱਕ ਤਰ੍ਹਾਂ ਦੇ ਲੰਗਰ ਲਾਏ ਹੋਏ ਨੇ। katari ਪਿੰਡ ਦੇ ਨੌਜਵਾਨ ਪੂਰੇ ਨਗਰ ਨਿਵਾਸੀ ਦੇ ਸਹਿਯੋਗ ਨਾਲ ਲੱਗਿਆ ਹੋਇਆ। ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਨਗਰ katari ਵੱਲੋਂ ਇਹ ਲੰਗਰ ਲੱਗ ਰਿਹਾ ਹੈ। ਅਸੀਂ katari ਪਿੰਡ ਦਾ ਬਹੁਤ ਧੰਨਵਾਦ ਕਰਦੇ ਹਾਂ। ਨੌਜਵਾਨ ਹਰ ਟਾਈਮ ਨਾਲੇ ਰਾੜਾ ਸਾਹਿਬ ਦੀ ਸੇਵਾ ਕਰਦੇ ਰਹੇ ਪਹਿਲਾਂ 20-30 ਸਾਲ ਤੋਂ ਸੇਵਾ ਕਰਦੇ, ਹੁਣ ਇਸ ਟਾਈਮ ਲੰਗਰ ਵਿੱਚ ਵੀ ਪੂਰਾ ਇਹਨਾਂ ਦਾ ਯੋਗਦਾਨ ਹੈ। ਮੈਂ ਵਾਹਿਗੁਰੂ ਜੀ ਕਾ ਖਾਲਸਾ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਨਗਰ katari ਵੱਲੋਂ।
ਬਾਈ ਜੀ ਮੇਰੇ ਨਾਲ ਖੜੇ ਨੇ ਸੰਦੀਪ ਸਿੰਘ। ਸੰਦੀਪ ਸਿੰਘ ਕੀ ਹਾਲ ਆ?
ਬਸ ਚੜ੍ਹਦੀ ਕਲਾ ਜੀ।
ਠੀਕ ਠਾਕ ਹੋ?
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਤੁਸੀਂ ਲੰਗਰ ਬੜਾ ਸੋਹਣਾ ਲਾਇਆ, ਛੋਲੇ ਪੂਰੀਆਂ ਦਾ ਲੰਗਰ, ਪਿੱਛੇ ਪ੍ਰਸਾਦੇ ਦਾ ਲੰਗਰ, ਹਰ ਇੱਕ ਤਰ੍ਹਾਂ ਦਾ ਲੰਗਰ ਲਾਇਆ। ਕੀ ਕਹਿਣਾ ਲੰਗਰ ਬਾਰੇ?
ਬਹੁਤ ਵਧੀਆ ਜੀ। ਸਾਡੇ ਪਿੰਡ ਦੇ ਨੌਜਵਾਨ ਮੁੰਡੇ ਜਿਵੇਂ ਗੁਰਪ੍ਰੀਤ ਪੁਲਸੀਆ, ਬਾਕੀ ਹੋਰ ਜੱਸੀ ਵੀਰ, ਬਿੱਲਾ ਵੀਰ ਜੀ, ਸਾਰੇ ਸਰਵੇ ਵੀਰ ਜੀ, ਉਹਨੀ ਬਹੁਤ ਸਹਿਯੋਗ ਨਾਲ ਪਿੰਡ ਤੋਂ ਪੈਸੇ ਇਕੱਠੇ ਕਰਕੇ ਇਹ ਲੰਗਰ ਲਾ ਰਹੇ ਨੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ
ਬਾਈ ਜੀ, ਸੰਗਤ ਨੂੰ ਕੀ ਮੈਸੇਜ ਆ ਜਿਹੜੀ ਸੰਗਤ ਇੱਥੇ ਆਉਂਦੀ ਆ ਅੱਜ ਬੇਥਾਹ ਲੰਗਰ ਦੇ ਵਿੱਚ ਸੰਗਤਾਂ ਦਾ ਜੋਸ਼, ਕੀ ਕਹੋਗੇ ਸੰਗਤਾਂ ਨੂੰ?
ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਤਹਿ ਦਿਲੋਂ, ਜੋ ਸਾਡੇ ਲੰਗਰ ਚ ਆ।
ਤੇ ਕੱਲ੍ਹ ਨੂੰ ਵੀ ਲੰਗਰ ਲੱਗੂਗਾ?
ਹਾਂਜੀ, ਕੱਲ੍ਹ ਨੂੰ ਦੁਪਹਿਰ ਤੱਕ ਜੀ।
ਤੇ 24, 25, 26 ਦਾ ਲੰਗਰ ਚੱਲਦਾ?
ਹਾਂਜੀ, ਨਹੀਂ, 25 ਤੋਂ ਚੱਲਿਆ ਜੀ ਇਹ।
ਅੱਛਾ, 25 ਦਾ।
ਹਾਂਜੀ, 25 ਦਿਨ ਪਰ ਰਾਤ ਆਈ।
ਬਾਈ ਜੀ, ਬਾਈ ਜੀ ਉਹਨਾਂ ਦਾ ਕਹਿਣਾ 25 ਤਰੀਕ ਤੋਂ ਲੰਗਰ ਚੱਲਦਾ, 26 ਤਰੀਕ ਤੱਕ ਲੰਗਰ। ਇਹ ਨੌਜਵਾਨ ਸਮੂਹ ਨਗਰ ਨਿਵਾਸੀ katari ਪਿੰਡ ਦੇ ਨੇ, ਕਿਸੇ ਇਕੱਲੇ ਦਾ ਨਹੀਂ, ਸਾਰੇ ਨਗਰ ਨਿਵਾਸੀਆਂ ਦਾ, ਜਿੰਨੇ ਇਹਨਾਂ ਦੇ ਨਾਲ ਨੌਜਵਾਨ ਜੁੜੇ ਹੋਏ ਨੇ, ਬਾਹਰੋਂ ਵੀ NRI ਵੀਰ ਵੀ ਜਿਹੜੇ ਦੇਖਦੇ ਹੋਣਗੇ katari ਦੇ, ਜਾਂ ਹੋਰ ਵੀ ਨੌਜਵਾਨ ਜਿਹੜੇ ਜੁੜੇ ਹੋਏ ਨੇ, ਇੰਨਾ ਧਿਆਨ ਰੱਖਿਓ ਬਾਈ ਜੀ, ਲੰਗਰਾਂ 'ਚ ਵੱਧ ਤੋਂ ਵੱਧ ਹਿੱਸਾ ਪਾਇਆ। ਤੁਹਾਡੇ katari ਦਾ ਨਾਂ ਮਸ਼ਹੂਰ ਆ ਲੰਗਰਾਂ ਵਾਸਤੇ, ਕਿਉਂਕਿ katari ਦੇ ਨੇ ਪਹਿਲਾਂ ਤੋਂ ਹੀ ਲੰਗਰ ਦੀ ਸੇਵਾ ਕੀਤੀ ਆ, ਚਾਹੇ ਧੋਣ ਦੀ ਹੋਵੇ, ਚਾਹੇ ਭਾਂਡੇ ਮਾਂਜਣ ਦੀ ਹੋਵੇ, ਚਾਹੇ ਲੰਗਰ ਸਫਾਈ ਦੀ ਹੋਵੇ, ਕਿਸੇ ਪਾਸੇ ਵੀ। ਅੱਜ ਮੈਂ ਇਸੇ ਕਰਕੇ katari ਲੰਗਰ ਦਾ ਸਪੈਸ਼ਲ ਰਿਪੋਰਟ ਬਣਾਉਣ ਆਇਆ। ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਲੰਗਰ ਦੀ ਸੇਵਾ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ।
ਦਿਨ ਵਿੱਚ ਪੜ ਗਿਆ ਮੈਂ, ਫੜ ਕੇ ਕੇਸਰੀ ਝੰਡਾ ਉਸ ਦਾ ਲਾਲ ਕਿਲੇ ਤੇ ਚੜ ਗਿਆ ਮੈਂ। ਵੀਰ ਮੋਇਆ ਤੇ ਕੀ ਹੋਇਆ, ਤੇਰਾ ਨਾ ਛੱਡੂ ਮੈਂ। ਪਰ ਕਪਾਲ ਤੋਂ ਹੋ ਜੂਗਾ ਤੇ ਇੰਡੀਆ ਕਸਰਾ ਕੱਟੂਗਾ। ਸ਼ਾਹੀ ਦੀ ਹਾਲ ਹੁੰਦੀ ਖੂਨ ਤੇ ਉਬਾਲੇ ਦਾ, ਮੈਨੂੰ ਪੀਰ ਕਹਿੰਦੇ, ਪੀਰ ਕਹਿੰਦੇ। ਬਾਜਾ ਬੜੀ ਮਾਨ ਬਤਾਇਆ ਜਿਹੜਾ ਸੀ ਉੱਤੇ ਖੱਟ ਕਰਿਆ, ਜਿਹੜਾ ਪੁੱਤ ਸੀ ਉਹਦਾ ਬਸਰ ਬਦਲੇ। ਕਿਸਮਤ ਮਾਰੀ ਰੱਖੀ ਕਰੀ ਤੋਂ ਦਾਰੂ, ਅਸੀਂ ਕੱਲੇ ਅੰਦਰ ਫੰਡੇ ਪੱਥਰੇ ਬੰਦਲੇ। ਲੋਕ ਨਾ ਜਾਣੀ ਪਿੰਡ ਦੀ ਕੌਮਾਂ ਦੀ ਬਾਦਸ਼ਾਹ ਦੇ ਨਾਲ ਬਸ ਜੁੱਤੀ ਚਮਕੂ, ਕਿੰਨਾ ਗਿਰ ਦਿਲੀ ਸਾਡੇ ਰੂਪ ਚ ਖੜੂ, ਅਣਖੀ ਪੰਜਾਬ ਬਾਰੇ ਨਾਲ ਲਮਕੂ। ਸਿੱਧੇ ਆਲੋ ਵੀਰ ਜੀ, ਆਲੋ ਭੈਣ ਜੀ, ਖੱਟਾ ਮਿੱਠਾ ਚਾਲ ਜੀ। ਨੂੰ ਫੇਰ ਕਰੇ ਉਹ ਸਾਲ ਹੋਇਆ ਸੁਖਲਾਲ ਸਿੰਘ ਧਰਤੀ ਗਿਆ। ਕਾੜੀਆਂ ਤੇ ਟੱਬਲ ਨੇ ਮਸਲੇ ਜਿਗਰਾਂ ਦੇ ਕੋਟਾਂ ਲਈ ਬਚਾ ਕੇ ਰੱਖੇ ਨੇ, ਹੱਥ ਪਾੜੇ ਪੱਤੇ ਬਾਬਰਾ ਦੇ ਵਿੱਚ ਦੇ ਪੱਟੀਆਂ ਸਭ ਬੰਦੇ ਕੁੱਕੇ ਲਾ ਕੇ ਰੱਖੇ ਨੇ। ਸੁਖਣਾ ਕਦਮ ਜਾਲ ਬਣਿਆ ਹਵਾਰਾ ਜਾਲ ਤੇ ਬਣਾ।
ਇਹ ਪਿੰਡ Gangas ਸੀ ਬਾਗ ਸੰਤ ਬਾਬਾ ਮੇਵਾ ਸਿੰਘ ਮਹਾਰਾਜ ਜੀ ਵੱਲੋਂ ਲਾਇਆ ਗਿਆ।
ਠੀਕ ਹੈ ਜੀ।
ਹਾਂਜੀ, ਜੋ ਪਿੰਡ Gangas ਦੇ ਵਿੱਚ ਪੂਰਨ ਬ੍ਰਹਮ ਗਿਆਨੀ ਮਹਾਂਪੁਰਸ਼ ਹੁੰਦੇ ਸੀਗੇ ਸੰਤ ਬਾਬਾ ਮੇਵਾ ਸਿੰਘ ਜੀ ਮਹਾਰਾਜ।
ਕਿਹਨਾਂ ਦੀ ਯਾਦ ਵਿੱਚ ਲਾਇਆ ਇਹ?
ਇਹ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਦੀ ਸਾਲਾਨਾ barsi ਤੇ, 49ਵੀਂ barsi ਤੇ ਲਾਇਆ ਗਿਆ।
ਰਾੜਾ ਸਾਹਿਬ।
ਹਾਂਜੀ, ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਦੀ barsi ਤੇ ਲਾਇਆ ਗਿਆ। ਅੱਜ ਲੱਗਣਾ ਜੀ ਸਾਰੀ ਰਾਤ, ਕੱਲ ਸਵੇਰੇ ਸਮਾਪਤੀ ਹੋ ਜਾਣੀ ਹੈ ਜੀ।
ਠੀਕ ਹੈ ਜੀ।
ਅੱਜ ਸਵੇਰ ਤੋਂ ਲੈ ਕੇ ਰਾਤ ਤੱਕ, ਫਿਰ ਸਵੇਰੇ ਪਹਿਲੇ ਇਹ ਜੀ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਕਾਰਕ ਮਹਾਂਪੁਰਸ਼ ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਦੀ 49ਵੀਂ barsi ਤੇ ਲਗਾਇਆ ਗਿਆ। ਇਹ ਪਿੰਡ Gangas ਦੇ ਵਿੱਚ ਸੰਤ ਬਾਬਾ ਮੇਵਾ ਸਿੰਘ ਮਹਾਰਾਜ ਜੀ ਵੱਲੋਂ ਲਗਾਇਆ ਗਿਆ।
ਠੀਕ ਹੈ।
ਤੇ ਅੱਜ ਲੰਗਰ ਲੱਗਣਾ, ਕੱਲ੍ਹ ਨੂੰ ਲੱਗੂ?
ਇਹ ਅੱਜ ਹੀ ਲੱਗਣਾ ਜੀ, ਸਵੇਰ ਤੋਂ ਲੈ ਕੇ ਰੈਣ ਸਬਾਈ ਸਾਰੀ ਰਾਤ ਤੱਕ ਚੱਲੂਗਾ ਜੀ।
ਠੀਕ।
ਆ ਜਾਓ ਵੀਰ ਜੀ, ਆ ਜਾਓ ਭੈਣ ਜੀ, ਠੰਡਾ ਮਿੱਠਾ ਜਲ ਜੀ, ਜਲ ਛਕ ਕੇ ਜਾਓ ਜੀ।
ਓਏ ਅੰਮ੍ਰਿਤਸਰ ਵਿੱਚ ਬੋਲਦਾ ਸੀ, ਓਏ ਅੰਮ੍ਰਿਤਸਰ ਵਿੱਚ ਬੋਲਦਾ ਸੀ, ਦਿੱਲੀ ਦੀਆਂ ਕੰਧਾਂ ਡੋਲਦੀਆਂ, ਉਹ ਗੱਜਦਾ ਬੱਬਰ ਸ਼ੇਰ।